ਅੱਜ ਦੇ ਸਮੇਂ ਪੱਤਰਕਾਰਤਾ ਨੂੰ ਭੰਡਣ ਵਾਲੇ ਲੋਕ ਬਹੁਤ ਮਿਲਣਗੇ। ਅੱਜ ਦੇ ਸਮੇਂ ਬਹੁਤ ਪੱਤਰਕਾਰਤਾ ਦੇ ਖੇਤਰ ਵਿੱਚ 55 ਸਾਲ ਤੋਂ ਉੱਪਰ ਦੇ ਲੋਕ ਮਿਲਣਗੇ, ਜਿਹੜੇ ਅੱਜ ਦੀ ਪੱਤਰਕਾਰਤਾ ਦੇ ਵਿੱਚ ਕਮੀਆਂ ਨਿਕਾਲਦੇ ਨੇ। ਅੱਜ ਦੇ ਸਮੇਂ ਪੱਤਰਕਾਰਤਾ ਨੂੰ ਭੰਡ ਭੰਡ ਕੇ ਬਦਨਾਮ ਕਰਨ ਵਾਲੇ 55 ਸਾਲ ਤੋਂ ਉੱਪਰ ਦੇ ਤੁਹਾਨੂੰ ਉਹ ਲੋਕ ਵੀ ਮਿਲਣਗੇ, ਜਿਹੜੇ ਕਹਿਣਗੇ ਪੱਤਰਕਾਰਤਾ ਸਭ ਤੋਂ ਘਟੀਆ ਕਿੱਤਾ ਹੈ। ਅੱਜ ਦੇ ਸਮੇਂ ਪੱਤਰਕਾਰਤਾ ਨੂੰ ਭੰਡਣ ਵਾਲੇ 50 ਸਾਲ ਤੋਂ ਉੱਪਰ ਦੇ ਤੁਹਾਨੂੰ ਉਹ ਲੋਕ ਵੀ ਮਿਲਣਗੇ, ਜਿਨ੍ਹਾਂ ਨੇ ਜਵਾਨੀ ਪਹਿਰੇ ਪੱਤਰਕਾਰਤਾ ਦੇ ਸਿਰ ਤੇ ਉੱਤੇ ਮੋਟੀ ਕਮਾਈ ਕੀਤੀ ਹੋਵੇ। ਅੱਜ ਦੇ ਸਮੇਂ ਪੱਤਰਕਾਰਤਾ ਦੇ ਵਿੱਚ ਇੱਕ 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 ਮਾੜੀ ਬੁੜੀ ਦੀ ਤਰ੍ਹਾਂ, ਜਿਵੇਂ ਘਰਾਂ ਦੇ ਵਿੱਚ ਇੱਕ ਚੰਦਰੀ ਬੁੜੀ ਗੱਲ-ਗੱਲ ਵਿੱਚ ਕਮੀਆਂ ਨਿਕਾਲਦੀ ਹੈ, 50 ਸਾਲ ਤੋਂ ਉੱਪਰ ਦੇ ਲੋਕ ਉਸ ਮਾੜੀ ਬੁੜੀ ਵਾਂਗ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਤੁਹਾਨੂੰ ਕਮੀਆਂ ਨਿਕਾਲਦੇ ਰੋਜ਼ਾਨਾ ਹੀ ਨਜ਼ਰ ਆ ਰਹੇ ਹੋਣਗੇ। ਅੱਜ ਦਾ ਜਿਹੜਾ ਨੌਜਵਾਨ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਮਿਹਨਤ ਕਰ ਰਿਹਾ ਹੈ, ਉਸ ਨੂੰ ਡੀਮੋਟੀਵੇਟ ਕਰਨ ਵਾਲੇ ਰੋਜ਼ਾਨਾ ਹੀ ਜਦੋਂ ਉਹ ਸੜਕ ਤੇ ਨਿਕਲਦਾ ਹੈ, ਤਾਂ 50 ਸਾਲ ਤੋਂ ਉੱਪਰ ਦੀਆਂ ਚੰਦਰੀਆਂ ਬੁੜੀਆਂ ਵਾਲੇ ਸੁਭਾਅ ਵਾਲੇ ਪੱਤਰਕਾਰ, ਪੁਰਾਣੇ ਖੁੰਡ ਵੀ ਆਪਾਂ ਜਿਨ੍ਹਾਂ ਨੂੰ ਕਹਿ ਸਕਦੇ ਨੇ, ਉਹ ਡੀਮੋਟੀਵੇਟ ਕਰਨ ਲਈ ਮਿਲਣਗੇ। ਅੱਜ ਦੇ ਸਮੇਂ ਪੱਤਰਕਾਰਤਾ ਦੇ ਕਿੱਤੇ ਦੇ ਉੱਤੇ ਉਂਗਲੀ ਚੁੱਕਣ ਵਾਲੇ, ਜਿਹੜੇ ਜਵਾਨੀ ਦੇ ਵਿੱਚ ਪੱਤਰਕਾਰਤਾ ਦੇ ਖੇਤਰ ਵਿੱਚ ਕਮਾਈ ਕਰ ਚੁੱਕੇ ਨੇ, ਤੁਹਾਨੂੰ ਡੀਮੋਟੀਵੇਟ ਕਰਨ ਵਾਲੇ ਇਹੋ ਜਿਹੇ ਲੋਕ ਵਾਧੂ ਮਿਲਣਗੇ। ਦੂਸਰੀ ਚੀਜ਼, ਪੱਤਰਕਾਰਤਾ ਦੇ ਖੇਤਰ ਦੇ ਵਿੱਚ ਨੌਜਵਾਨ ਨੂੰ ਪੈਸਾ ਨਾ ਬਣਨ ਦੇ ਲਈ ਡੀਮੋਟੀਵੇਟ ਕਰਨ ਵਾਲੇ 45 ਸਾਲ ਤੋਂ ਉੱਪਰ ਦੇ ਵਾਧੂ ਲੋਕ ਮਿਲਣਗੇ। ਪਰ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਪੀਲੀ ਪੱਤਰਕਾਰੀ ਕਰਕੇ ਕੋਠੀਆਂ ਬਣਾਈ ਬੈਠੇ 50 ਸਾਲ ਤੋਂ ਉੱਪਰ ਦੇ ਵਾਧੂ ਲੋਕ ਤੁਹਾਨੂੰ ਮਿਲਣਗੇ। ਪਰ ਮੈਂ ਤੁਹਾਡੀ ਆਪਣੀ ਅਨੂ ਕੌਰ ਆਪਣੀ ਅਗਲੀ ਵੀਡੀਓ ਦੇ ਵਿੱਚ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਇਮਾਨਦਾਰੀ ਦੇ ਨਾਲ ਇੱਕ ਨੰਬਰ ਦੇ ਵਿੱਚ ਕਮਾਈ ਕਰਨ ਦਾ ਸਾਧਨ, ਪੱਤਰਕਾਰਤਾ ਦੇ ਖੇਤਰ ਦੇ ਵਿੱਚ ਇਮਾਨਦਾਰੀ ਦੇ ਨਾਲ ਆਪਣੀਆਂ ਖਬਰਾਂ ਲਗਾਉਣ ਦੇ ਲਈ, ਪੱਤਰਕਾਰਤਾ ਦੇ ਖੇਤਰ ਦੇ ਵਿੱਚ ਜਿਨ੍ਹਾਂ ਦੀਆਂ ਆਪਾਂ ਖਬਰਾਂ ਲਗਾਉਂਦੇ ਹਾਂ, ਉਹਨਾਂ ਤੋਂ ਇਮਾਨਦਾਰੀ ਦੇ ਨਾਲ ਪੈਸਾ ਕਮਾਉਣ ਦੇ ਲਈ ਔਰ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਲੋਕਾਂ ਦੇ ਵਿੱਚ ਆਪਣਾ ਰੁਤਬਾ ਪਰਿਵਾਰਿਕ ਬਣਾ ਕੇ ਰੱਖਣ ਦੇ ਲਈ। ਕਹਿਣ ਤੋਂ ਭਾਵ ਅੱਜ ਦੇ ਨੌਜਵਾਨ ਨੂੰ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਪੱਤਰਕਾਰਤਾ ਦੇ ਨਾਲ, ਪੱਤਰਕਾਰਤਾ ਦੀ ਕਮਾਈ ਦੇ ਨਾਲ ਆਪਣਾ ਪੇਟ ਰੱਜ ਕੇ ਭਰਨਾ, ਆਪਣੇ ਪਰਿਵਾਰ ਦਾ ਪੇਟ ਵੀ ਰੱਜ ਕੇ ਭਰਨਾ, ਆਪਣੇ ਘਰ ਦੀ ਦੇਹਲੀ ਦੇ ਉੱਤੇ ਆਏ ਕਿਸੇ ਵੀ ਮੰਗਤੇ ਦਾ ਪੇਟ ਰੱਜ ਕੇ ਭਰਨਾ, ਇੱਥੋਂ ਤੱਕ ਆਪਣੇ ਪਰਿਵਾਰ, ਯਾਰ, ਮਿੱਤਰ, ਬੇਲੀਆਂ ਦੇ ਨਾਲ ਜੇਕਰ ਆਪਾਂ ਕਿਤੇ ਰੈਸਟੋਰੈਂਟ ਵਿੱਚ ਬੈਠੀਏ ਤਾਂ ਆਪਾਂ ਅਗਲੇ ਦੀ ਜੇਬ ਵਿੱਚੋਂ ਪੈਸਾ ਨਾ ਕਢਵਾਈਏ, ਬੜੇ ਹੀ ਸ਼ਾਨ ਦੇ ਨਾਲ ਆਪਣੇ ਪਰਸ ਵਿੱਚੋਂ ਹਰੇ ਹਰੇ ਨੋਟ ਨਿਕਾਲੋ ਤੇ ਸਾਹਮਣੇ ਵਾਲੇ ਨੂੰ ਖਵਾਓ। ਨਾਲ ਜਿੱਥੇ ਬੈਠੇ ਆ, ਉੱਥੇ ਜੋ ਵੇਟਰ ਆਪਾਂ ਨੂੰ ਸਰਵਿਸ ਦੇ ਰਿਹਾ, ਉਹਨੂੰ ਵੀ ਟਿਪ ਦੇ ਕੇ ਉੱਠੀਏ। ਇਹ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਹੋ ਸਕਦਾ, ਪਰ ਕਿਵੇਂ ਹੋ ਸਕਦਾ, ਇਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ। ਪੱਤਰਕਾਰਤਾ ਦੇ ਖੇਤਰ ਦੇ ਵਿੱਚ ਆਏ ਹੋਏ ਨਵੇਂ ਨੌਜਵਾਨਾਂ ਨੂੰ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਕਮਾਈ ਕਰਨ ਦਾ ਬੜੀ ਆਸਾਨੀ ਦੇ ਨਾਲ ਕੀ ਟਿਪਸ ਨੇ, ਉਹ ਟਿਪਸ ਦੇਣ ਦੇ ਲਈ ਮੇਰੀ ਅਗਲੀ ਵੀਡੀਓ ਨੂੰ ਫੋਲੋ ਕਰਦੇ ਰਹੋ।